ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਆਪਾਂ ਜਿਹੜਾ Cardigan ਜੈਕਟ ਜਾਂ ਕੋਈ Sweater ਬਣਾਉਣੇ ਆ ਤਾਂ ਅਲੱਗ ਤੋਂ ਉਹਦਾ ਮੋਢਾ ਬਣਾਉਣੇ ਆ, ਠੀਕ ਹੈ। ਪਹਿਲਾਂ ਆਪਾਂ ਮੋਢਿਆਂ ਦੀ ਕਟਾਈ ਕਰ ਲੈਂਦੇ ਹਾਂ, ਗਲਾ ਬਣਾਉਣੇ ਆ, ਮੋਢੇ ਜੋੜਦੇ ਆ, ਉਸ ਤੋਂ ਬਾਅਦ ਮੋਢਿਆਂ ਦੇ ਕੁੰਡੇ ਚੱਕਦੇ ਆ, ਮੋਢੇ ਬਣਾਉਣੇ। ਤਾਂ ਜਿਹੜੀ ਅੱਜ ਦੀ ਵੀਡੀਓ ਇਹਦੇ ਵਿੱਚ ਮੈਂ ਤੁਹਾਨੂੰ ਨਾਲ ਹੀ ਜਿਹੜੇ ਮੋਢੇ ਬਣਾਉਣੇ ਦੱਸੂੰਗੀ ਕਿ ਇਸ ਤਰ੍ਹਾਂ ਆਪਾਂ ਨਾਲ ਹੀ ਮੋਢੇ ਬਣਾ ਸਕਦੇ ਹਾਂ, ਬਾਅਦ ਵਿੱਚ ਜਿਹੜਾ ਆਪਾਂ ਨੂੰ ਮੋਢੇ ਬਣਾਉਣ ਦੀ ਲੋੜ ਨਹੀਂ ਪੈਂਦੀ, ਠੀਕ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਇਹ। ਇਹ ਹੈਗਾ ਆਪਣਾ Left side ਦਾ ਮੋਢਾ, ਠੀਕ ਹੈ। ਰਾਈਟ ਸਾਈਡ ਦਾ ਮੋਢਾ ਵੀ ਮੈਂ ਤੁਹਾਨੂੰ ਦੱਸੂੰਗੀ ਬਣਾਉਣਾ। ਅੱਜ ਮੈਂ ਤੁਹਾਨੂੰ Left side ਦਾ ਮੋਢਾ ਨਾਲ ਹੀ ਆਪਾਂ ਕਿਵੇਂ ਬਣਾਉਣਾ ਇਹ ਦੱਸੂੰਗੀ, ਠੀਕ ਹੈ। ਇੱਥੇ ਮੈਂ ਸੱਤ ਕੁੰਡਿਆਂ ਦਾ Border ਬਣਾਇਆ। Border ਤੁਸੀਂ ਜਿੰਨੇ ਵੀ ਕੁੰਡਿਆਂ ਦਾ ਬਣਾਉਣਾ ਹੋਊਗਾ ਉਸੇ ਹਿਸਾਬ ਨਾਲ ਰੱਖ ਲੈਣੇ ਆ ਕੁੰਡੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਮੋਢਾ ਬਣਾਉਣਾ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ। ਤਾਂ ਇਹਦੇ ਲਈ ਸਿਲਾਈ ਉੱਪਰ ਮੈਂ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ ਕੁੰਡੇ ਲਏ ਆ, ਠੀਕ ਹੈ। Sweater ਜਾਂ ਜੈਕਟ ਦੀ ਲੰਬਾਈ ਕੰਪਲੀਟ ਕਰਨ ਤੋਂ ਬਾਅਦ ਜਦੋਂ ਤੁਸੀਂ ਮੋਢੇ ਬਣਾਉਣੇ ਆ, ਮੋਢਿਆਂ ਦੀ ਕਟਾਈ ਕਰਨੀ ਹੈ ਤਾਂ ਇਸ ਤਰ੍ਹਾਂ ਕਰਨੀ ਹੈ। ਦੇਖੋ, ਜਿੰਨੇ ਕੁੰਡਿਆਂ ਦਾ ਤੁਸੀਂ Border ਬਣਾਉਣਾ ਹੋਊਗਾ ਓਨੇ ਕੁੰਡੇ ਤੁਸੀਂ ਇੱਥੇ ਲੈ ਲੈਣੇ ਆ। ਜਿਵੇਂ ਛੋਟੇ ਬੱਚਿਆਂ ਲਈ ਬਣਾ ਰਹੇ ਹਾਂ ਤਾਂ ਥੋੜ੍ਹੇ ਕੁੰਡੇ ਜਿਹੜੇ ਆਪਾਂ ਨੂੰ ਬਹੁਤ ਹੁੰਦੇ, ਜਿਵੇਂ ਪੰਜ ਸੱਤ ਇਸ ਤਰ੍ਹਾਂ, ਠੀਕ ਹੈ। ਜੇਕਰ ਜ਼ਿਆਦਾ ਰੱਖਣੀ ਹੈ ਨੌ, ਬਾਰਾਂ, ਇਹ ਤੁਹਾਡੀ ਆਪਣੀ ਮਰਜ਼ੀ, ਜਿੰਨਾ ਚੌੜਾਈ 'ਚ ਤੁਸੀਂ Border ਰੱਖਣਾ ਹੋਊਗਾ ਓਨੇ ਕੁੰਡੇ ਤੁਸੀਂ ਇਸ ਤਰ੍ਹਾਂ ਲੈਣੇ। ਦੇਖੋ ਇਸ ਤਰ੍ਹਾਂ ਇੱਕ ਕੁੰਡਾ, ਫਿਰ ਇਸੇ ਕੁੰਡੇ ਨੂੰ ਫੇਰ ਬੁਣਾਈ ਕਰਨਾ, ਦੋ, ਤਿੰਨ, ਚਾਰ, ਮੈਂ ਇੱਥੇ ਪੰਜ ਕੁੰਡਿਆਂ ਦਾ Border ਬਣਾਉਂਗੀ, ਪੰਜ, ਦੋ ਕੁੰਡੇ ਹੋਰ ਲੈ ਲੂੰਗੀ, ਸੱਤ ਕੁੰਡਿਆਂ ਦਾ Border ਬਣਾ ਲੈਣੀ ਹੈ, ਛੇ, ਸੱਤ, ਠੀਕ ਹੈ, ਸੱਤ ਕੁੰਡੇ ਹੋ ਗਏ। ਦੇਖੋ ਹੁਣ ਜਿਹੜੇ ਆਪਾਂ ਸੱਤ ਕੁੰਡੇ ਵਧਾਏ ਇਹਨਾਂ ਨੂੰ ਆਪਾਂ ਇੱਧਰ ਸੈੱਟ ਕਰਨਾ। ਤਾਂ ਸੈੱਟ ਆਪਾਂ ਕਿਸ ਤਰ੍ਹਾਂ ਕਰਨਾ, ਜਿਹੜੇ ਆਪਾਂ Border ਲਈ ਕੁੰਡੇ ਰੱਖੇ ਹੋਣਗੇ, ਜਿਸ ਤਰ੍ਹਾਂ ਦਾ ਵੀ ਤੁਹਾਡਾ Border ਹੋਊਗਾ ਉਸੇ ਤਰ੍ਹਾਂ ਤੁਸੀਂ ਬੁਣਾਈ ਕਰਨੀ ਹੈ। ਜਿਵੇਂ ਇੱਕ ਉਲਟਾ ਸਿੱਧਾ ਤਾਂ ਉਸ ਤਰ੍ਹਾਂ ਦੀ ਬੁਣਾਈ ਕਰ ਲੈਣੀ ਹੈ, ਜੇਕਰ ਕੋਈ ਹੋਰ ਡਿਜ਼ਾਈਨ ਹੈ ਤਾਂ ਉਸ ਤਰ੍ਹਾਂ ਦੀ ਬੁਣਾਈ ਕਰ ਲੈਣੀ ਹੈ। ਮੈਂ ਇੱਥੇ ਉਲਟੇ ਕੁੰਡਿਆਂ ਦਾ Border ਬਣਾਉਂਗੀ। ਪਹਿਲਾ ਕੁੰਡਾ ਜਿਹੜਾ ਐਜ ਲਈ ਉਤਾਰੂੰਗੀ ਕਿਨਾਰੀ ਵਾਸਤੇ, ਠੀਕ ਹੈ, ਇਸ ਤਰ੍ਹਾਂ। ਫਿਰ ਦੂਸਰਾ ਦੋ ਕੁੰਡਿਆਂ ਤੇ ਮੈਂ ਕਿਨਾਰੀ ਬਣਾਉਂਗੀ ਇਸ ਤਰ੍ਹਾਂ। ਉਸ ਤੋਂ ਬਾਅਦ ਉਲਟੇ ਕੁੰਡਿਆਂ ਦਾ ਮੈਂ Border ਬਣਾਉਂਗੀ। ਦੋ ਕੁੰਡੇ ਇਹ ਹੋ ਗਏ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਮੈਂ ਵਧਾਏ ਸੀ, ਸੱਤ ਕੁੰਡੇ ਬਣਾ ਲਏ, ਠੀਕ ਹੈ। ਹੁਣ ਸੱਤ ਕੁੰਡੇ ਆਪਾਂ ਇਹ ਸੱਤ ਕੁੰਡੇ ਘਟਾ ਕੇ ਸੈੱਟ ਕਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਾਂ ਇੱਥੇ ਮੈਂ ਮਾਰਕ ਲਗਾਉਂਗੀ, ਦੇਖੋ, ਕਿਉਂਕਿ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਇੰਨੇ ਕੁੰਡੇ ਆਪਾਂ ਘਟਾਉਣੇ ਆ, ਠੀਕ ਹੈ। ਵਾਪਸ ਇਹ ਸਿਲਾਈ ਤੇ ਕਰਾਂਗੇ ਆਪਾਂ। ਇੱਥੋਂ ਤੱਕ ਆਪਾਂ ਕੁੰਡੇ ਜਿਹੜੇ ਸੈੱਟ ਕਰ ਲੈਣੇ ਆ, ਘਟਾ ਲੈਣੇ ਆ, ਠੀਕ ਹੈ। ਹੁਣ ਸੱਤ ਕੁੰਡੇ ਜਿਹੜੇ ਮੈਂ ਰੱਖੇ ਸੀ, ਸੱਤ ਕੁੰਡੇ ਬਣਾ ਲਏ ਇਸ ਤਰ੍ਹਾਂ ਦਾ। ਥ੍ਰੈਡ ਪਿੱਛੇ ਕਰੂੰਗੀ ਹੁਣ ਮੈਂ, ਕੁੰਡਾ ਪਲਟ ਕੇ ਇਸ ਤਰ੍ਹਾਂ ਸਿੱਧਾ ਕਰੂੰਗੀ, ਠੀਕ ਹੈ। ਦੋ ਕੁੰਡਿਆਂ ਦਾ ਬਣਾ ਦੂੰਗੀ ਇੱਕ ਕੁੰਡਾ, ਦੇਖੋ ਇਸ ਤਰ੍ਹਾਂ ਇੱਕ ਕੁੰਡਾ ਘਟ ਗਿਆ। ਵਾਪਸ ਫੇਰ ਆਪਾਂ ਉਲਟੀ ਸਾਈਡ ਤੇ ਆਵਾਂਗੇ, ਪਹਿਲਾ ਕੁੰਡਾ ਉਤਾਰਾਂਗੇ ਜਿਹੜਾ ਆਪਾਂ ਦੋ ਕੁੰਡਿਆਂ ਦਾ ਇੱਕ ਕੀਤਾ ਸੀ। ਅੱਗੇ ਜਿਵੇਂ ਆਪਾਂ ਜੇਕਰ ਤੁਸੀਂ ਉਲਟੇ ਸਿੱਧੇ ਦਾ Border ਬਣਾ ਰਹੇ ਹੋ ਤਾਂ ਉਸ ਤਰ੍ਹਾਂ ਬਣਾ ਲੈਣਾ। ਮੈਂ ਇੱਥੇ ਉਲਟੀਆਂ ਲਾਈਨਾਂ ਦਾ Border ਬਣਾਉਣੀ ਹੈ, ਉਲਟੀਆਂ ਸਲਾਈਆਂ ਦੋਨਾਂ ਸਾਈਡਾਂ ਤੋਂ ਬਣਾ ਕੇ ਕੰਪਲੀਟ ਕਰੂੰਗੀ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਵਾਪਸ ਫੇਰ ਸਿੱਧੀ ਸਿਲਾਈ ਤੇ ਦੋ ਕੁੰਡੇ ਐਜ ਲਈ ਇਸ ਤਰ੍ਹਾਂ ਕਿਨਾਰੀ ਵਾਸਤੇ, ਨਾਲ ਹੀ ਜਿਹੜੀ ਆਪਣੀ ਕਿਨਾਰੀ ਬਣਦੀ ਆਊਗੀ ਮੋਢੇ ਦੀ, ਠੀਕ ਹੈ। ਬਾਅਦ ਵਿੱਚ ਆਪਾਂ ਨੂੰ ਕਰੋਸ਼ੀਏ ਨਾਲ ਕਿਨਾਰ ਕਿੰਗਰੀ ਬਣਾਉਣ ਦੀ ਲੋੜ ਨਹੀਂ ਪੈਂਦੀ। ਫਿਰ ਅੱਗੇ ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਦੇਖੋ ਬਣਾ ਲਏ ਮੈਂ, ਠੀਕ ਹੈ। ਤਾਂ ਅੱਗੇ ਜਿਹੜਾ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਇਆ ਸੀ, ਕੁੰਡਾ ਪਲਟ ਕੇ ਇਸ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਦੋ ਕੁੰਡਿਆਂ ਦਾ ਕਰ ਦਿਆਂਗੇ ਆਪਾਂ ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ, ਦੇਖੋ, ਠੀਕ ਹੈ। ਇਸ ਤਰ੍ਹਾਂ ਇੱਕ ਕੁੰਡਾ ਆਪਣਾ ਹੋਰ ਘਟ ਗਿਆ। ਵਾਪਸ ਫੇਰ ਆਪਾਂ ਉਲਟੀ ਸਿਲਾਈ ਤੇ ਆ ਜਾਣਾ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਕੇ ਦੂਸਰੇ ਕੁੰਡੇ ਉਲਟੇ ਬਣਾ ਲੈਣੇ ਇਸ ਤਰ੍ਹਾਂ, ਠੀਕ ਹੈ। ਫਿਰ ਵਾਪਸ ਸਿੱਧੀ ਸਿਲਾਈ ਤੇ ਜਿੰਨੇ ਆਪਾਂ ਕੁੰਡੇ ਲਏ ਹੋਣਗੇ ਪਹਿਲਾਂ ਆਪਾਂ ਉਹ ਕੁੰਡੇ ਸੈੱਟ ਕਰਨੇ ਆ, ਫਿਰ ਅੱਗੇ ਬੁਣਾਈ ਕਰਨੀ ਹੈ। ਫਿਰ ਦੋ ਕੁੰਡੇ ਐਜ ਵਾਲੇ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਬਣਾ ਲਏ ਜਿਹੜੇ ਮੈਂ ਲਏ ਸੀ। ਥ੍ਰੈਡ ਕਰੂੰਗੀ ਪਿੱਛੇ ਅੱਗੇ, ਫਿਰ ਕੁੰਡਾ ਪਲਟ ਕੇ ਸਿੱਧਾ ਕਰੂੰਗੀ ਇਸ ਤਰ੍ਹਾਂ, ਦੋ ਕੁੰਡਿਆਂ ਦਾ ਇੱਕ ਕਰੂੰਗੀ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਰੋਂਗ ਸਾਈਡ ਤੇ ਪਹਿਲਾ ਕੁੰਡਾ ਉਤਾਰੂੰਗੀ, ਉਸ ਤੋਂ ਬਾਅਦ ਇਹ ਕੁੰਡੇ ਮੈਂ ਉਲਟੇ ਬਣਾ ਲੂੰਗੀ ਇਸ ਤਰ੍ਹਾਂ, ਠੀਕ ਹੈ। ਫਿਰ ਵਾਪਸ ਸਿੱਧੀ ਸਾਈਡ ਤੇ ਸੱਤ ਕੁੰਡੇ ਮੈਂ ਬਣਾਉਂਗੀ, ਦੋ ਕੁੰਡੇ ਰੱਖੇ ਕਿਨਾਰੀ ਵਾਸਤੇ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਇਸ ਤਰ੍ਹਾਂ ਕੁੰਡਾ ਪਲਟ ਕੇ ਇਸ ਤਰ੍ਹਾਂ ਕਰੂੰਗੀ, ਫਿਰ ਦੋ ਕੁੰਡਿਆਂ ਦਾ ਬਣਾਉਂਗੀ ਇੱਕ ਕੁੰਡਾ ਇਸ ਤਰ੍ਹਾਂ, ਠੀਕ ਹੈ। ਫਿਰ ਵਾਪਸ ਰੋਂਗ ਸਾਈਡ ਤੇ ਪਹਿਲਾ ਕੁੰਡਾ ਉਤਾਰਾਂਗੇ, ਜਿਹੜਾ ਦੋ ਕੁੰਡਿਆਂ ਦਾ ਪੈਕ ਕਰਦੇ ਹਾਂ। ਉਸ ਤੋਂ ਬਾਅਦ ਦੋ, ਤਿੰਨ, ਚਾਰ, ਪੰਜ, ਸੱਤ, ਅੱਠ ਕੁੰਡੇ ਹੋ ਜਾਂਦੇ ਆਪਣੇ ਇਹ, ਠੀਕ ਹੈ, ਕਿਉਂਕਿ ਇੱਕ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਉਣੇ, ਇੱਕ ਕੁੰਡਾ ਆਪਣਾ ਉਹ ਹੋ ਜਾਂਦਾ। ਉਸ ਤੋਂ ਬਾਅਦ ਵਾਪਸ ਸਿੱਧੀ ਸਿਲਾਈ ਤੇ ਦੋ ਕੁੰਡੇ ਕਿਨਾਰੀ ਵਾਸਤੇ, ਤਿੰਨ, ਚਾਰ, ਪੰਜ। ਜੇਕਰ ਤੁਸੀਂ ਉਲਟੇ ਸਿੱਧੇ ਦਾ Border ਬਣਾ ਰਹੇ ਹੋ ਤਾਂ ਕੁੰਡੇ ਉਸ ਤਰ੍ਹਾਂ ਬਣਾ ਲੈਣੇ ਆ, ਠੀਕ ਹੈ। ਫਿਰ ਉਸ ਤਰ੍ਹਾਂ ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਬਣਾਉਂਗੀ ਮੈਂ ਇੱਕ ਕੁੰਡਾ, ਠੀਕ ਹੈ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਵਾਪਸ ਫਿਰ ਰੋਂਗ ਸਾਈਡ ਤੇ ਆ ਜਾਣਾ, ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਇਹ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਫਿਰ ਵਾਪਸ ਰਾਈਟ ਸਾਈਡ ਤੇ ਆ ਜਾਣਾ, ਦੋ ਕੁੰਡੇ ਐਜ ਵਾਲੇ ਇਸ ਤਰ੍ਹਾਂ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਫਿਰ ਇੱਕ ਇਹ ਕੁੰਡਾ ਤੇ ਇੱਕ ਕੁੰਡਾ ਆਪਾਂ ਲਵਾਂਗੇ ਹੋਰ ਨਾਲ ਇਸ ਤਰ੍ਹਾਂ, ਦੋ ਕੁੰਡਿਆਂ ਦਾ ਬਣਾਉਂਗੀ ਇੱਕ ਕੁੰਡਾ, ਠੀਕ ਹੈ। ਹੁਣ ਅੱਗੇ ਕਿਸ ਤਰ੍ਹਾਂ ਕਰਨਾ ਦੇਖੋ, ਫਿਰ ਆਪਾਂ ਆਵਾਂਗੇ ਉਲਟੀ ਸਾਈਡ ਤੇ, ਪਹਿਲਾਂ ਆਪਾਂ ਇਹ ਕੁੰਡੇ ਬਣਾਵਾਂਗੇ, ਠੀਕ ਹੈ। ਬਣਾ ਲਏ ਕੁੰਡੇ, ਫਿਰ ਰਾਈਟ ਸਾਈਡ ਤੇ ਦੋ ਕੁੰਡੇ ਐਜ ਵਾਲੇ, ਅੱਗੇ ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਹੋ ਗਏ। ਹੁਣ ਜਿਹੜਾ ਆਪਣਾ ਕਿਨਾਰੀ ਵਾਲਾ ਕੁੰਡਾ, ਇਹ ਆਪਾਂ ਨਾਲ ਇਸੇ ਤਰ੍ਹਾਂ ਕਿਨਾਰੀ ਸਿੱਧਾ ਕੁੰਡਾ ਨੂੰ ਬਣਾਉਂਦੇ ਜਾਣਾ ਇਸ ਤਰ੍ਹਾਂ, ਠੀਕ ਹੈ।
ਤਾਂ ਅੱਗੇ ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਹੋਊਗਾ, ਸਿੱਧੀਆਂ ਸਲਾਈਆਂ ਦਾ ਡਿਜ਼ਾਈਨ ਹੈ ਜਾਂ ਜਿਸ ਤਰ੍ਹਾਂ ਦਾ ਵੀ ਆਪਣਾ, ਉਸੇ ਤਰ੍ਹਾਂ ਬਣਾਉਂਦੇ ਜਾਣਾ। ਕੁੰਡੇ ਜਿਹੜੇ ਆਪਾਂ ਮੋਢਿਆਂ ਦੀ ਕਟਾਈ ਕਰਨੀ ਸੀ ਉਹ ਕਰ ਲਈ, ਠੀਕ ਹੈ। ਹੁਣ ਆਪਾਂ ਮੋਢਿਆਂ ਦੀ ਕੋਈ ਕਟਾਈ ਨਹੀਂ ਕਰਨੀ, ਮੋਢੇ ਨਾਲ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਉਲਟੀ ਸਾਈਡ ਤੋਂ ਮੈਂ ਇੱਥੇ ਸਿੱਧੀਆਂ ਸਲਾਈਆਂ ਬਣਾ ਰਹੀ ਹਾਂ ਤੇ ਉਲਟੀ ਸਾਈਡ ਤੋਂ ਉਲਟੀਆਂ। ਜਿਸ ਤਰ੍ਹਾਂ ਦਾ ਵੀ ਤੁਹਾਡਾ ਸਿੱਧੀ ਸਾਈਡ ਤੋਂ ਡਿਜ਼ਾਈਨ ਹੋਊਗਾ ਜਾਂ ਉਲਟੀ ਸਾਈਡ ਤੋਂ ਡਿਜ਼ਾਈਨ ਹੋਊਗਾ, ਤੁਸੀਂ ਕੰਪਲੀਟ ਕਰਦੇ ਜਾਣਾ ਤੇ ਜਿਹੜੇ ਤੁਸੀਂ Border ਲਈ ਕੁੰਡੇ ਰੱਖੇ ਹੋਣਗੇ ਉਹ ਉਸੇ ਤਰ੍ਹਾਂ Border ਬਣਾਉਂਦੇ ਜਾਣਾ, ਕੋਈ ਵੀ ਕੁੰਡਾ ਘਟਾਉਣਾ ਜਾਂ ਵਧਾਉਣਾ ਨਹੀਂ, ਠੀਕ ਹੈ। ਦੇਖੋ ਇਸ ਤਰ੍ਹਾਂ ਇਹਦੇ ਨਾਲ ਕੀ ਹੁੰਦਾ, ਆਪਣਾ ਜਿਹੜਾ ਅਲੱਗ ਤੋਂ ਮੋਢਾ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ, ਮੋਢਾ ਜਿਹੜਾ ਨਾਲ ਹੀ ਬਣਦਾ ਜਾਂਦਾ। ਜਿਹੜੇ Border ਵਾਲੇ ਕੁੰਡੇ ਆਪਾਂ ਬਣਾ ਲੈਣੇ। ਇਹ ਚੈਨ ਵਾਲਾ ਕੁੰਡਾ ਤੁਸੀਂ ਸਲਿੱਪ ਵੀ ਕਰ ਸਕਦੇ ਆ, ਬਣਾ ਵੀ ਕਰ ਸਕਦੇ ਆ, ਇਸ ਤਰ੍ਹਾਂ ਇਹਨੂੰ ਸਲਿੱਪ ਵੀ ਕਰ ਸਕਦੇ ਆ, ਠੀਕ ਹੈ। ਉਲਟੀ ਸਾਈਡ ਤੋਂ ਉਲਟਾ ਬਣਾ ਸਕਦੇ ਆ। ਅੱਗੇ ਜਿਸ ਤਰ੍ਹਾਂ ਦੀ ਵੀ ਤੁਹਾਡੀ ਬਣਾਈ ਹੋਗੀ ਉਸੇ ਤਰ੍ਹਾਂ ਦੀ ਆਪਾਂ ਬਣਾ ਲੈਣੀ ਹੈ। ਦੇਖੋ ਇਸ ਤਰ੍ਹਾਂ ਆਪਾਂ ਪਹਿਲਾਂ ਕੋਟੀ ਜਾਂ Sweater ਬਣਾਉਣੀ ਆ, ਉਸ ਤੋਂ ਬਾਅਦ ਗਲਾ ਬਣਾਉਣੀ ਆ, ਫਿਰ ਮੋਢੇ ਜੋੜਦੇ ਆ, ਉਸ ਤੋਂ ਬਾਅਦ ਮੋਢਿਆਂ ਦੇ ਕੁੰਡੇ ਚੱਕਦੇ ਆ, ਮੋਢੇ ਬਣਾਉਣੇ ਆ। ਤਾਂ ਜਦੋਂ ਆਪਾਂ ਇਸ ਤਰ੍ਹਾਂ ਮੋਢੇ ਬਣਾ ਲਾਂਗੇ ਤਾਂ ਆਪਾਂ ਨੂੰ ਅਲੱਗ ਤੋਂ ਮੋਢੇ ਬਣਾਉਣ ਦੀ ਜਿਹੜੀ ਜ਼ਰੂਰਤ ਨਹੀਂ ਪੈਂਦੀ। ਦੇਖੋ ਇਸ ਤਰ੍ਹਾਂ, ਠੀਕ ਹੈ, ਇਹ ਨਾਲ ਹੀ ਮੋਢਾ ਬਣਦਾ ਜਾਂਦਾ। ਹੁਣ ਇੱਥੇ ਮੈਂ ਕੁੰਡੇ ਲੈਣ ਤੋਂ ਬਾਅਦ ਹੀ ਤੁਹਾਨੂੰ ਜਿਹੜੀ ਮੋਢਿਆਂ ਦੀ ਕਟਾਈ ਕਰਨੀ ਦੱਸਤੀ, ਇਸ ਲਈ ਜਿਹੜਾ ਸ਼ੇਪ ਇਹਦੀ ਇਸ ਤਰ੍ਹਾਂ ਲੱਗ ਰਹੀ ਹੈ। ਜਦੋਂ ਆਪਣਾ ਇੱਥੇ ਡਿਜ਼ਾਈਨ ਹੋਊਗਾ ਜਾਂ ਆਪਾਂ ਬਣਾਇਆ ਹੋਊਗਾ ਤਾਂ ਇਸ ਤਰ੍ਹਾਂ ਨਾਲ ਆਪਣਾ ਮੋਢਾ ਬਣਦਾ ਜਾਂਦਾ, ਕਿਉਂਕਿ ਇੱਥੇ ਆਪਣੀ ਇਹ ਬਣਾਈ ਕੀਤੀ ਹੋਊਗੀ, ਇਹ ਮੋਢੇ ਦੀ ਜਿਹੜੀ ਕਟਾਈ ਕਰਕੇ ਮੋਢੇ ਦੇ ਨਾਲ Border ਆ ਜਾਂਦਾ। ਮੈਂ ਕੁੰਡੇ ਪਾਉਣ ਤੋਂ ਬਾਅਦ ਹੀ ਤੁਹਾਨੂੰ ਜਿਹੜੀ ਕਟਾਈ ਕਰਨੀ ਦੱਸ ਦਿੱਤੀ ਹੈ, ਇਸ ਲਈ ਜਿਹੜੀ ਇਹਦੀ ਸ਼ੇਪ ਥੋੜ੍ਹੀ ਜਿਹੀ ਇਸ ਤਰ੍ਹਾਂ ਲੱਗਦੀ। ਦੇਖੋ ਕਿਸ ਤਰ੍ਹਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਮੋਢਾ ਬਣ ਕੇ ਆਉਂਦਾ। ਇੱਧਰ ਵੀ ਕਿਨਾਰੀ ਬਣੀ ਹੈ ਤੇ ਇੱਥੇ ਵੀ ਚੈਨ ਆ ਰਹੀ ਹੈ।
ਥੋੜ੍ਹਾ ਜਿਹਾ ਤੁਹਾਨੂੰ ਮੈਂ ਹੋਰ ਬਣਾ ਕੇ ਦਿਖਾ ਦਿੰਦੀ ਹਾਂ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੇਖੋ ਮੋਢੇ ਦੀ ਗੋਲਾਈ ਆਉਂਦੀ ਹੈ, ਬਹੁਤ ਹੀ ਸੋਹਣੀ ਗੋਲਾਈ ਆਉਂਦੀ ਹੈ। ਤੇ ਇਸ ਤਰ੍ਹਾਂ ਆਪਾਂ ਨਾਲ ਜਿਹੜਾ ਮੋਢੇ ਬਣਾ ਸਕਦੇ ਹਾਂ, ਠੀਕ ਹੈ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜਿਹੜਾ ਇਸ ਤਰ੍ਹਾਂ ਮੋਢਾ ਬਣਾਉਣਾ ਨਾਲ। ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਇਹ ਆਪਣਾ ਜਿਹੜਾ Left side ਦਾ ਮੋਢਾ, ਹੁਣ ਆਪਾਂ ਰਾਈਟ ਸਾਈਡ ਦਾ ਮੋਢਾ ਬਣਾਵਾਂਗੇ, ਠੀਕ ਹੈ।